ਅੱਜ ਤੁਹਾਨੂੰ ਬਹੱਤਰ ਕਲੀਆ ਛੰਦ ਸੁਣਾਵਾਂਗੇ। ਬਹੱਤਰ ਕਲੀਆ ਛੰਦ ਬਾਬੂ ਰਜਬ ਅਲੀ ਜੀ ਦੀ ਕਾਢ ਹੈ ਤੇ punjab ਦੇ ਹਾਲਾਤਾਂ ਨੂੰ ਲੈ ਕੇ ਲਿਖਿਆ ਹੈ ਕਿ ਕਿਵੇਂ ਆਏ ਦਿਨ ਗੈਂਗਵਾਰ ਦੇ ਨਾਲ punjab ਦੇ ਪੁੱਤ ਮਰ ਰਹੇ ਆ, ਉਹਨੂੰ ਲੈ ਕੇ ਲਿਖਿਆ ਸੀ। ਸੋ ਛੰਦ ਇਦਾਂ ਹੈ ਕਿ ਇੱਕ ਹੋਰ ਮਾਰਤਾ ਜੀ ਲੱਗੀ ਸੀ ਖਬਰ, ਹੋਵੇ ਕਿੰਜ ਸਬਰ ਜਿਨ੍ਹਾਂ ਦਾ ਪੁੱਤ ਸੀ, ਜੋਬਨ ਦੀ ਰੁੱਤ ਸੀ ਰਾਖ ਬਣ ਰਹਿ ਗਿਆ। ਇਹ ਲੀਡਰ ਲੈਂਦੇ ਨੇ ਤੁਹਾਡੇ ਤੋਂ ਲਾਹੇ, punjab ਕੁਰਾਹੇ ਕਿੱਧਰ ਨੂੰ ਪੈ ਗਿਆ। ਕਾਹਤੋਂ ਬੰਨੀ ਫਿਰਦੇ ਹੋ, ਕਾਹਤੋਂ ਬੰਨੀ ਫਿਰਦੇ ਹੋ ਪੱਲੇ ਵਿੱਚ ਲੂਣ, ਨਾ ਮਿਲੇ ਸਕੂਨ ਜੀ ਬੜਾ ਜਨੂਨ, ਅੱਖਾਂ ਵਿੱਚ ਖੂਨ ਜਮਾਂ ਨਹੀਂ ਟਲਦੇ। ਸੁਣੋ ਪੁੱਤਰੋ punjab ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿਤ ਬਲਦੇ। ਕਿ ਸਹੁੰ ਖਾ ਕੇ ਮੁੱਕਰ ਗਏ, ਸਹੁੰ ਖਾ ਕੇ ਮੁੱਕਰ ਗਏ ਦੇਸ਼ ਦੇ ਰਾਜੇ, ਯਾਦ ਜੇ ਆ ਜੇ ਕੱਸ ਦਿਓ ਪੇਚ, ਝੱਗੇ ਦਾ ਮੇਚ ਤੁਸੀਂ ਵੀ ਲੈ ਲਓ। ਜਿਹੜੇ ਲੁੱਟਦੇ ਲੋਕਾਂ ਨੂੰ ਮਾਰਦੇ ਠੱਗੀਆਂ, ਪਾੜ ਦਿਓ ਝੱਗੀਆਂ ਉਹਨਾਂ ਨਾਲ ਖਹਿ ਲਓ। ਤੁਹਾਨੂੰ ਵੇਚੀ ਜਾਂਦੇ ਆ, ਤੁਹਾਨੂੰ ਵੇਚੀ ਜਾਂਦੇ ਆ, ਸਿਰਾਂ ਦੇ ਉੱਤੇ ਆ ਬਿਠਾ ਲਏ ਕੁੱਤੇ ਆ, ਮਾਰਦੇ ਜੁੱਤੇ ਆ, ਲੋਕ ਪਏ ਸੁੱਤੇ ਆ ਜਮਾਂ ਨਹੀਂ ਹਲਦੇ। ਸੁਣੋ ਪੁੱਤਰੋ punjab ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਸੁਣੋ ਪੁੱਤਰੋ punjab ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਕਿ ਤੁਹਾਨੂੰ ਚਾੜੀ ਜਾਂਦੇ ਆ, ਤੁਹਾਨੂੰ ਚਾੜੀ ਜਾਂਦੇ ਆ ਇਹ ਨਵੀਂ ਪਿਉਂਦ, ਪਟੇ ਵਿੱਚ ਰੌਂਦ, ਰੌਂਦ ਵਿੱਚ ਮੌਤ, ਹੋ ਗਿਆ ਫੌਤ ਭੈਣਾਂ ਦਾ ਭਾਈ। ਫਿਰ ਮੀਡੀਆ ਵਾਲਿਆਂ ਨੂੰ ਕਈਆਂ ਨੇ ਦੱਸਿਆ, ਛੇਤੀ ਚੱਲ ਵਸਿਆ ਨਾ ਉਮਰ ਹੰਢਾਈ। ਹੁੰਦਾ ਅਸਰ ਗਾਣਿਆਂ ਦਾ ਮੰਨੋ ਨਾ ਮੰਨੋ ਮੇਰੇ ਉਹ ਚੰਨੋ, ਗੀਤ ਜੋ ਗਾਉਂਦੇ ਤੁਹਾਨੂੰ ਉਕਸਾਉਂਦੇ ਜੋ ਹਰ ਥਾਂ ਚੱਲਦੇ। ਸੁਣੋ ਪੁੱਤਰੋ punjab ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਸੁਣੋ ਪੁੱਤਰੋ punjab ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਕਿ ਹੁੰਦੀ ਸਦਾ ਗੱਭਰੂ ਹੋਵੇ, ਹੁੰਦੀ ਸਦਾ ਗੱਭਰੂ ਹੋਵੇ ਅੰਨੀ ਤੇ ਬੋਲੀ, ਬੰਦੂਕ ਦੀ ਗੋਲੀ ਨਾ ਸੁਣਦੀ ਵੈਣ, ਚੇਤੇ ਨਾ ਰਹਿਣ ਪਿੱਛੇ ਘਰ ਵਾਲੇ। ਕਿਉਂ ਚੌਧਰਬਾਜੀ ਦੀ ਚੜ੍ਹਿਓ ਰੱਟ ਤੇ, ਕਿੰਨੇ ਘਰ ਪੱਟ ਤੇ ਕਿੰਨੇ ਪੁੱਤ ਖਾ ਲਏ। ਔਲਖ ਦੇ ਚੁਭੀਆਂ ਨੇ, ਔਲਖ ਦੇ ਚੁਭੀਆਂ ਨੇ ਚੋਬਾਂ ਏ ਤਿੱਖੀਆਂ, ਤਾਈਓ ਤਾਂ ਲਿਖੀਆਂ ਗੱਲਾਂ ਸਭ ਸੱਚ ਨੇ, ਜਿਹੜੇ ਗਏ ਬਚ ਨੇ ਨਾਲ ਨਹੀਂ ਰਲਦੇ। ਕਿ ਔਲਖ ਦੇ ਚੁਭੀਆਂ ਨੇ ਚੋਬਾਂ ਏ ਤਿੱਖੀਆਂ, ਤਾਈਓ ਤਾਂ ਲਿਖੀਆਂ ਗੱਲਾਂ ਸਭ ਸੱਚ ਨੇ, ਜਿਹੜੇ ਗਏ ਬਚ ਨੇ ਨਾਲ ਨਹੀਂ ਰਲਦੇ। ਸੁਣੋ ਪੁੱਤਰੋ punjab ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਸੁਣੋ ਪੁੱਤਰੋ punjab ਦਿਓ, ਆਪ ਕਿਉਂ ਮਰਦੇ ਜਮਾਂ ਨਹੀਂ ਡਰਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ, ਫੈਰ ਜੇ ਵੱਜਣ ਸਿਵੇ ਨਿੱਤ ਬਲਦੇ। ਬਿਲਕੁਲ ਹੀ ਬਦਲੇ ਲੋਕ ਨੇ, ਸ਼ਰਬਤ ਨੂੰ ਖਾਧਾ ਕੋਕ ਨੇ। ਬਿਲਕੁਲ ਹੀ ਬਦਲੇ ਲੋਕ ਨੇ, ਸ਼ਰਬਤ ਨੂੰ ਖਾਧਾ ਕੋਕ ਨੇ। ਲੱਸੀ ਵੀ ਨੱਸੀ ਇਸ ਤਰ੍ਹਾਂ, ਤੌੜੀ ਏ ਦੌੜੀ ਜਿਸ ਤਰ੍ਹਾਂ। ਬੰਦੇ ਬਿਮਾਰੀ ਹੋ ਗਏ, ਵੱਡੇ ਵਪਾਰੀ ਹੋ ਗਏ। ਚੋਰੀ ਨਾ ਗੰਨੇ ਚੂਪਦੇ, ਵੇਖੋ ਨੇ ਚਰਚੇ ਰੂਪ ਦੇ। ਆਪੇ ਨੂੰ ਐਪਾਂ ਖਾ ਗਈਆਂ, ਹੱਥਾਂ 'ਚ ਸੱਥਾਂ ਆ ਗਈਆਂ, ਫਾਇਆ ਏ ਫੇਸਬੁੱਕ ਨੇ। ਇਹੀ ਤੇ ਮੈਨੂੰ ਦੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ। ਕਿ ਵੇਖੀ ਤੂੰ ਰੱਬਾ ਮੇਰਿਆ, ਕਾਵਾਂ ਨੇ ਕਿੱਦਾਂ ਘੇਰਿਆ, ਕੱਲੀ ਅਕਹਿਰੀ ਕੂੰਜ ਨੂੰ, ਕਿਸੇ ਝਾਂਜਰਾਂ ਦੀ ਗੂੰਜ ਨੂੰ। ਉਹਦੀ ਅਖੀਰੀ ਚੀਕ ਦਾ ਮੈਂ ਦਰਦ ਪਿਆ ਉਲੀਕਦਾ, ਉਸੇ ਹੀ ਦਿਨ ਤਰੀਕ ਦਾ ਇਨਸਾਫ ਨੂੰ ਉਡੀਕਦਾ। ਗਾਲਾਂ ਤੇ ਮੁੰਡੇ ਨੱਚਦੇ, ਵੇਖੋ ਲਖਾਰੀ ਸੱਚ ਦੇ, ਵੇਂਹਦੇ ਹਵਾ ਦਾ ਰੁੱਖ ਨੇ। ਇਹੀ ਤੇ ਮੈਨੂੰ ਦੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ। ਕਿ ਬਚਿਆ ਜੋ ਨਸ਼ਾ ਨਸ਼ਾ ਸਰਿੰਜ ਦਾ, ਬਚਿਆ ਜੋ ਨਸ਼ਾ ਸਰਿੰਜ ਦਾ ਤੇ ਮਾਂ ਦੇ ਅੱਖ ਦੀ ਇੰਜ ਦਾ, ਇੱਕੋ ਹੀ ਨਾਪ ਤੋਲ ਹੈ, ਇਹ ਕੈਸਾ ਮੇਲ ਜੋਲ ਹੈ। ਲੀਡਰ ਬਣਾਉਂਦੇ ਚਾਂਦੀਆਂ, ਸਿਵਿਆਂ ਨੂੰ ਮਾਵਾਂ ਜਾਂਦੀਆਂ, ਰੋਂਦੀ ਨੂੰ ਦੰਦਲਾਂ ਪੈਂਦੀਆਂ, ਅਖੀਰ ਇਹੀ ਕਹਿੰਦੀਆਂ, ਪੁੱਛਦੀਆਂ ਰੱਬਾ ਹੰਭ ਕੇ ਗਲਤੀ ਕੀ ਇਹਨੂੰ ਜੰਮ ਕੇ ਕੀਤੀ ਐ ਮੇਰੀ ਕੁੱਖ ਨੇ। ਇਹੀ ਤੇ ਮੈਨੂੰ ਦੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ ਕਿ ਜੰਮਦਾ ਹੀ ਕਰਜ਼ੇ ਹੇਠ ਸੀ, ਉੱਤੋਂ ਇਹ ਪਾਪੀ ਪੇਟ ਸੀ, ਪਹਿਲਾਂ ਹੀ ਬਹੁਤਾ ਲੇਟ ਸੀ, ਅਜੇ ਹੋਰ ਕਰਦਾ ਵੇਟ ਸੀ। ਮੈਨੂੰ ਨਾ ਰਾਹਾਂ ਦਿੱਤੀਆਂ, ਸਭ ਨੇ ਸਲਾਹਾਂ ਦਿੱਤੀਆਂ, ਯਾਰਾਂ ਨੇ ਫੇਰੇ ਮੁੱਖ ਨੇ। ਇਹੀ ਤੇ ਮੈਨੂੰ ਦੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।